ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਬਾਂਸਮਤੀ ਅਤੇ ਮੁੱਛਲ ਦੇ ਤਾਜ਼ੇ ਤੇ ਨਵੇਂ ਰੇਟਾਂ ਬਾਰੇ ਗੱਲ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਇੱਦਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਛਲ ਅਤੇ ਬਾਂਸਮਤੀ ਦੇ ਰੇਟ ਕਿਉਂ ਘਟ ਰਹੇ ਨੇਗੇ। ਇੱਕ ਤਾਂ ਜਿਵੇਂ ਮੁੱਛਲ ਦੀ ਆਪਾਂ ਗੱਲ ਕਰ ਲਈ, ਸਭ ਤੋਂ ਵੱਡਾ ਕਾਰਨ ਆ ਜਿਹੜਾ ਰੇਟ ਘਟਣ ਦਾ, ਉਹ ਹੈਗਾ ਇਹਦੇ ਵਿੱਚ ਕਾਲਾ ਦਾਣਾ ਇਸ ਵਾਰ ਬਹੁਤ ਆ ਰਿਹਾ, ਉਹਦੇ ਕਰਕੇ ਝਾੜ ਆ ਜਿਹੜੇ ਦੇ ਉਹ ਵੀ ਘਟ ਰਹੇ ਨੇ ਅਤੇ ਨਾਲ ਹੀ ਰੇਟ ਵੀ ਕਾਲੇ ਦਾਣੇ ਹੋਣ ਕਰਕੇ ਘੱਟ ਲੱਗ ਰਿਹਾ ਇਹਦਾ। ਜੇ ਹੁਣ ਆਪਾਂ ਪਿਛਲੇ ਸਮਿਆਂ ਦੀ ਗੱਲ ਕਰ ਲਈਏ 2-3 ਸਾਲਾਂ ਦੀ, ਤਾਂ ਜਿਹੜੀਆਂ ਮੁੱਛਲ ਦੀਆਂ ਵੈਰਾਈਟੀਆਂ ਸੀ ਇਹਨੇ ਕਿਸਾਨਾਂ ਦੇ ਵਾਰੇ ਨਿਆਰੇ ਕੀਤੇ ਸੀ, ਕਿਸਾਨ ਬਹੁਤ ਖੁਸ਼ ਸੀਗੇ ਇਹਨਾਂ ਤੋਂ ਅਤੇ ਤਾਂ ਹੀ ਉਹ ਦੁਬਾਰੇ ਫੇਰ ਮੁੱਛਲ ਦੀਆਂ ਵੈਰਾਈਟੀਆਂ ਲਗਾਉਂਦੇ ਸੀਗੇ ਵੀ ਇੱਕ ਤਾਂ ਇਹਦਾ ਝਾੜ ਵਧੀਆ ਨਿਕਲਦਾ ਅਤੇ ਦੂਜੇ ਨੰਬਰ 'ਤੇ ਰੇਟ ਆ ਜਿਹੜਾ ਇਹਦਾ 4000 ਤੋਂ ਪਲੱਸ ਹੀ ਵਿਕਦੀ ਹੁੰਦੀ ਸੀ ਉਦੋਂ ਇਹ। ਤਾਂ ਇਸ ਸਾਲ ਜੇ ਹੁਣ ਰੇਟ ਦੀ ਗੱਲ ਕਰੀਏ ਤਾਂ ਇਹ 3500 ਤੋਂ ਲੈ ਕੇ 4000 ਰੁਪਏ ਤੱਕ ਲਾਸਟ ਰੇਟ ਜਿਹੜਾ ਇਹਦਾ ਵਿਕ ਰਿਹਾ, 4000, ਇਸ ਤੋਂ ਵੱਧ ਨਹੀਂ ਲੱਗ ਰਹੀ ਕਿਤੇ ਵੀ। ਅਤੇ ਇਹ ਵੀ ਇੱਕ ਵੱਡਾ ਕਾਰਨ ਆ ਜਿਹੜਾ ਇਹਦਾ ਝਾੜ ਘਟਣ ਦਾ ਅਤੇ ਰੇਟ ਘਟਣ ਦਾ, ਕਾਲਾ ਦਾਣਾ ਹੋਣ ਦੇ ਕਾਰਨ ਕੁਆਲਿਟੀ ਘੱਟ ਜਾਂਦੀ ਹੈ ਜਦੋਂ। ਅਤੇ ਦੂਜੇ ਨੰਬਰ 'ਤੇ ਬਾਂਸਮਤੀ ਦੀ ਗੱਲ ਕਰ ਲਈਏ ਤਾਂ ਬਾਂਸਮਤੀ ਵੀ ਆਪਾਂ 1509 ਦੀ ਗੱਲ ਕਰ ਲਓ, ਪਿਛਲੇ ਸਮਿਆਂ ਦੇ ਵਿੱਚ ਆਪਾਂ 2 ਸਾਲਾਂ ਦੀ ਗੱਲ ਕਰ ਲਈ ਜਾਂ ਸਾਲ ਦੀ, ਤਾਂ ਜਿਹੜਾ ਇਹਦਾ ਰੇਟ ਸੀ 3000 ਤੋਂ ਪਲੱਸ ਲੱਗ ਰਿਹਾ ਸੀਗਾ ਆਪਾਂ ਦੇਖਿਆ ਨੇ ਜਿੰਨਾ। ਅਤੇ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਦਾ ਰੇਟ ਜਿਹੜਾ ਇਹਦਾ 2800 2900 ਤੋਂ ਲੈ ਕੇ 3200 3300 ਰੁਪਏ ਤੱਕ ਲਾਸਟ ਰੇਟ ਜਿਹੜਾ ਉਹ ਲੱਗ ਰਿਹਾ ਹੈਗਾ। ਕਿਤੇ ਤਾਂ ਇਹ 2700 ਵੀ ਰਹਿ ਗਿਆ, ਕਿਤੇ ਇਹ 3200 ਵੀ ਲੱਗ ਰਿਹਾ। ਇਸ ਤਰ੍ਹਾਂ ਇਹਦੇ 'ਚ ਵਧਾ ਚੜ੍ਹਾਅ ਜਿਹੜਾ ਆ ਰਿਹਾ ਰੇਟ ਦੇ ਵਿੱਚ। ਤਾਂ ਜੇ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਤਾਂ ਪਿਛਲੇ ਸਮਿਆਂ ਦੇ ਨਾਲੋਂ ਡਬਲ ਕਿਸਾਨਾਂ ਦਾ ਨੁਕਸਾਨ ਹੋਇਆ ਇਹਦੇ ਨਾਲ। ਇੱਕ ਤਾਂ ਰੇਟ ਘੱਟ ਮਿਲਿਆ ਅਤੇ ਦੂਜਾ ਝਾੜ ਵੀ ਘੱਟ ਮਿਲਿਆ ਇਹਨਾਂ ਵੈਰਾਈਟੀਆਂ ਦਾ। ਬਾਕੀ ਟੋਟਲ ਸਾਰੀਆਂ ਵੈਰਾਈਟੀਆਂ ਦੀ ਝਾੜ ਤਾਂ ਘੱਟ ਰਿਹਾ, ਤਾਂ ਜਿਹੜੀਆਂ ਇਹ ਕਿਸਮਾਂ ਸੀਗੀਆਂ ਇਹਨਾਂ ਦਾ ਰੇਟ ਵੀ ਘੱਟ ਮਿਲਿਆ ਕਿਸਾਨ ਭਰਾਵਾਂ ਨੂੰ। ਤਾਂ ਹੁਣ ਕਿਸਾਨ ਭਰਾ ਕਈ ਤਾਂ ਨਾਰਾਜ਼ ਬਹੁਤ ਨੇ ਇਹਨਾਂ ਦੇ ਉੱਪਰੋਂ, ਕਿਉਂਕਿ ਉਹਨਾਂ ਦਾ ਘਰ-ਬਾਰ ਵੀ ਇਹਨਾਂ ਦੇ ਸਿਰ ਤੋਂ ਚੱਲਦਾ ਹੁੰਦਾ ਕਈਆਂ ਦਾ, ਛੋਟੇ ਕਿਸਾਨ ਹੁੰਦੇ ਨੇ ਜਿਹੜੇ, ਤਾਂ ਉਹਨਾਂ ਨੇ ਘਾਟਾ ਬਹੁਤ ਦਿਖਾਇਆ ਇਸ ਵਾਰ। ਜੇਕਰ ਠੇਕੇ 'ਤੇ ਜ਼ਮੀਨ ਲੈਤੀ ਵੀ ਹੈ ਕਿਸੇ ਦੀ ਤਾਂ ਠੇਕਾ ਵੀ ਨਹੀਂ ਪੂਰਾ ਕਰਿਆ ਉਹਨਾਂ ਦਾ। ਤਾਂ ਇਸ ਵਾਰ ਬਹੁਤ ਘੱਟ ਰਹੀਆਂ ਨੇ ਬਾਂਸਮਤੀ ਦੀਆਂ ਕਿਸਮਾਂ। ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਲੱਗਣ ਦੀ ਉਮੀਦ ਹੈ ਇਹਨਾਂ ਦੀ ਬਾਸਮਤੀ ਦੀਆਂ ਕਿਸਮਾਂ ਦੀ। ਤਾਂ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ ਇਹਨਾਂ ਦੇ ਰੇਟਾਂ ਬਾਰੇ, ਜੋ ਅੱਜ ਦੇ ਤਾਜ਼ਾ ਰੇਟ ਨੇ। ਸਭ ਤੋਂ ਪਹਿਲਾਂ ਆਪਾਂ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ ਵੀ ਉੱਥੇ ਅੱਜ ਦੇ ਨਵੇਂ ਰੇਟ ਆ ਜਿਹੜੇ ਕੀ ਕੀ ਰੇਟ ਚੱਲ ਰਹੇ ਨੇਗੇ। ਤਾਂ ਸਭ ਤੋਂ ਪਹਿਲਾਂ ਆਪਾਂ ਖਨੌਰੀ ਮੰਡੀ ਦੀ ਗੱਲ ਕਰ ਲਈਏ, ਜਿਵੇਂ ਇੱਥੇ 1121 ਦਾ ਰੇਟ ਆ ਜਿਹੜਾ 3300 ਤੋਂ ਲੈ ਕੇ 3800 ਦੇ ਵਿਚਕਾਰ ਚੱਲ ਰਿਹਾ ਅਤੇ 1509 ਦਾ ਰੇਟ 2900 ਤੋਂ ਲੈ ਕੇ 3120 ਰੁਪਈਆਂ ਤੱਕ ਚੱਲ ਰਿਹਾ। 1885 ਦਾ ਰੇਟ 3350 ਰੁਪਈਆਂ ਤੋਂ ਲੈ ਕੇ 3400 ਰੁਪਏ ਤੱਕ ਚੱਲ ਰਿਹਾ ਅਤੇ 1401 ਦਾ ਰੇਟ 3400 ਰੁਪਏ ਤੋਂ ਲੈ ਕੇ 3700 ਰੁਪਏ ਤੱਕ ਚੱਲ ਰਿਹਾ।
ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3150 ਰੁਪਈਆਂ ਤੱਕ ਚੱਲ ਰਿਹਾ। 1718 ਦਾ ਰੇਟ 3400 ਰੁਪਈਏ ਅਤੇ 1847 ਦਾ ਰੇਟ 2600 ਰੁਪਈਏ। ਮੁੱਛਲ 1401 ਦਾ ਰੇਟ 3500 ਰੁਪਈਏ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਈਏ। 1121 ਦਾ ਰੇਟ 3200 ਤੋਂ ਲੈ ਕੇ 3500 ਰੁਪਈਏ ਤੱਕ। 1401 ਦਾ ਰੇਟ 3800 ਰੁਪਈਏ ਤੱਕ ਅਤੇ PB01 ਦਾ ਰੇਟ 3300 ਰੁਪਈਏ। 1692 ਦਾ ਰੇਟ 3000 ਤੋਂ ਲੈ ਕੇ 3100 ਰੁਪਈਏ ਤੱਕ। 1885 ਦਾ ਰੇਟ 3450 ਰੁਪਈਆਂ ਤੱਕ ਰਿਹਾ। ਇਸ ਤੋਂ ਅੱਗੇ ਫਾਜ਼ਿਲਕਾ ਮੰਡੀ ਦੇ ਵਿੱਚ 1121 ਦਾ ਰੇਟ 3500 ਤੋਂ ਲੈ ਕੇ 3700 ਰੁਪਈਏ ਅਤੇ 1718 ਦਾ ਰੇਟ 3300 ਰੁਪਈਏ ਅਤੇ 1692 ਦਾ ਰੇਟ 3120 ਰੁਪਈਏ। 1509 ਦਾ ਰੇਟ 3000 ਤੋਂ ਲੈ ਕੇ 3200 ਰੁਪਈਏ ਤੱਕ ਵਿਕਿਆ। ਇਸ ਤੋਂ ਅੱਗੇ ਚੀਕਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਈਏ ਤੱਕ ਵਿਕਿਆ ਅਤੇ 1718 ਦਾ ਰੇਟ 3300 ਰੁਪਈਏ ਤੋਂ ਲੈ ਕੇ 3400 ਤੱਕ ਵਿਕਿਆ। 1121 ਦਾ ਰੇਟ 3500 ਤੋਂ ਲੈ ਕੇ 3800 ਰੁਪਈਏ। 1401 ਦਾ ਰੇਟ 3750 ਰੁਪਈਆਂ ਤੱਕ ਵਿਕਿਆ ਅਤੇ 1885 3380 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਮੂਣਕ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਈਏ ਤੱਕ ਵਿਕਿਆ ਅਤੇ 1718 ਦਾ ਰੇਟ 3200 ਰੁਪਈਏ ਤੱਕ ਵਿਕਿਆ। 1401 ਦਾ ਰੇਟ 3500 ਤੋਂ ਲੈ ਕੇ 3900 ਰੁਪਈਏ ਤੱਕ ਵਿਕਿਆ ਅਤੇ 1121 3800 ਰੁਪਈਏ ਤੱਕ ਵਿਕਿਆ। 1692 ਦਾ ਰੇਟ 3200 ਰੁਪਈਏ। ਇਸ ਤੋਂ ਅੱਗੇ ਅਬੋਹਰ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਈਏ ਤੱਕ ਵਿਕਿਆ ਅਤੇ 1121 ਦਾ ਰੇਟ 3500 ਤੋਂ ਲੈ ਕੇ 3700 ਰੁਪਈਏ। 1401 ਦਾ ਰੇਟ 3550 ਰੁਪਈਆਂ ਤੋਂ ਲੈ ਕੇ 3880 ਰੁਪਈਆਂ ਤੱਕ ਵਿਕਿਆ। 1885 ਦਾ ਰੇਟ 3400 ਰੁਪਈਏ ਤੱਕ ਰਿਹਾ। ਇਸ ਤੋਂ ਅੱਗੇ ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3200 ਰੁਪਈਏ ਤੱਕ ਅਤੇ 1401 ਦਾ ਰੇਟ 3500 ਤੋਂ 3700। 1847 ਦਾ ਰੇਟ 2700 ਰੁਪਈਏ। 1885 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਸਿਰਸਾ ਮੰਡੀ ਦੇ ਵਿੱਚ ਗੱਲ ਕਰ ਲਈਏ ਤਾਂ ਉੱਥੇ 1509 ਦਾ ਰੇਟ 2850 ਰੁਪਈਆਂ ਤੋਂ ਲੈ ਕੇ 3100 ਰੁਪਈਏ ਤੱਕ ਵਿਕਿਆ। 1718 ਦਾ ਰੇਟ 3200 ਤੋਂ ਲੈ ਕੇ 3300। ਮੁੱਛਲ 1401 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3700 ਰੁਪਈਏ ਤੱਕ ਵਿਕਿਆ ਅਤੇ 1847 2700 ਰੁਪਈਏ ਤੱਕ ਵਿਕਿਆ। ਇਸ ਤੋਂ ਅੱਗੇ ਰਾਣੀਆਂ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਈਏ। 1401 ਦਾ ਰੇਟ 4000 ਰੁਪਈਏ ਤੱਕ ਵਿਕਿਆ। 1121 ਦਾ ਰੇਟ 3500 ਰੁਪਈਏ ਤੱਕ ਵਿਕਿਆ। ਗੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2850 ਤੋਂ ਲੈ ਕੇ 3000 ਰੁਪਈਏ ਤੱਕ ਵਿਕਿਆ।
ਅਤੇ 1718 3450 ਰੁਪਈਆਂ ਤੋਂ ਲੈ ਕੇ 3700 ਰੁਪਏ ਤੱਕ ਰਿਹਾ। 1401 ਦਾ ਰੇਟ 3300 ਤੋਂ ਲੈ ਕੇ 3800 ਰੁਪਏ ਤੱਕ ਰਿਹਾ। ਅਤੇ ਇਸ ਦੇ ਨਾਲ ਹੀ ਰਤੀਆ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100। ਇਸ ਤੋਂ ਅੱਗੇ ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3220 ਰੁਪਈਆਂ ਤੱਕ ਵਿਕਿਆ। 1401 ਦਾ ਰੇਟ 3400 ਤੋਂ ਲੈ ਕੇ 3650 ਰੁਪਈਆਂ ਤੱਕ ਵਿਕਿਆ। 1847 ਦਾ ਰੇਟ 2600 ਤੋਂ 2700 ਤੱਕ ਵਿਕਿਆ। PB01 ਦਾ ਰੇਟ 3200 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਨਫਸਗੜ੍ਹ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ। 1401 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3800 ਰੁਪਏ ਤੱਕ ਵਿਕਿਆ। 1121 ਦਾ ਰੇਟ 3300 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ ਅਤੇ 1847 2700 ਤੱਕ ਵਿਕਿਆ। 1718 ਦਾ ਰੇਟ 3200 ਤੋਂ ਲੈ ਕੇ 3350 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਮਾਲਖਾਂ ਮੰਡੀ ਦੇ ਵਿੱਚ 1401 ਦਾ ਰੇਟ 3300 ਤੋਂ ਲੈ ਕੇ 3780 ਰੁਪਈਆਂ ਤੱਕ ਵਿਕਿਆ। 1509 ਦਾ ਰੇਟ 3000 ਰੁਪਏ ਤੱਕ ਵਿਕਿਆ। 1121 ਦਾ ਰੇਟ 3800 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3300 ਰੁਪਏ ਤੱਕ ਵਿਕਿਆ। 1885 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਪਿੱਲੂ ਖੇੜਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਵਿਕਿਆ। 1401 ਦਾ ਰੇਟ 3400 ਤੋਂ ਲੈ ਕੇ 3800 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3500 ਤੋਂ ਲੈ ਕੇ 3750 ਰੁਪਈਆਂ ਤੱਕ। ਇਸ ਤੋਂ ਅੱਗੇ ਗਨੌਰ ਮੰਡੀ ਦੀ ਗੱਲ ਕਰਦੇ ਹਾਂ। ਗਨੌਰ ਮੰਡੀ ਦੇ ਵਿੱਚ 1509 ਦਾ ਰੇਟ 3100 ਤੱਕ ਅਤੇ 1121 ਦਾ ਰੇਟ 4200 ਰੁਪਏ ਤੱਕ ਵਿਕਿਆ। 1718 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸਫੀਦੋਂ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਤੱਕ ਵਿਕਿਆ ਅਤੇ 1400 ਅਤੇ ਮੁੱਛਲ 1401 ਦਾ ਰੇਟ 3420 ਰੁਪਈਆਂ ਤੋਂ ਲੈ ਕੇ 3800 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਕਰਨਾਲ ਨਰਵਾਣਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3100 ਰੁਪਏ ਤੱਕ, 1692 3200 ਰੁਪਏ ਤੱਕ ਵਿਕਿਆ। ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3900 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3800 ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਕੈਥਲ ਮੰਡੀ ਦੇ ਵਿੱਚ 1509 3000 ਤੋਂ ਲੈ ਕੇ 3230 ਰੁਪਈਆਂ ਤੱਕ ਅਤੇ 1121 ਦਾ ਰੇਟ 3800 ਰੁਪਏ ਤੱਕ, 1718 ਦਾ ਰੇਟ 3200 ਰੁਪਏ ਤੱਕ ਅਤੇ ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3900 ਰੁਪਏ ਤੱਕ ਵਿਕਿਆ। ਇਹ ਸੀ ਹਰਿਆਣੇ ਦੀਆਂ ਤੇ ਪੰਜਾਬ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ੇ ਤੇ ਨਵੇਂ ਰੇਟ। ਬਾਕੀ ਅਗਲੀ ਵੀਡੀਓ ਦੇ ਵਿੱਚ ਇੱਦਾਂ ਦੀ ਹੀ ਆਪਾਂ ਹੋਰ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਦੇਖਣ ਦੇ ਲਈ ਨੋਟੀਫਿਕੇਸ਼ਨ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਇਹ ਜਾਣਕਾਰੀ ਇੱਦਾਂ ਦੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਦੇ ਹਾਂ ਜੀ। ਧੰਨਵਾਦ ਵੀਡੀਓ ਦੇਖਣ ਲਈ।